ਜਿੰਦਾਬਾਦ! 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 ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ! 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 ਫੌਜਦਾਰੀ ਕਾਨੂੰਨ ਵਾਪਸ ਲਓ! ਵਾਪਸ ਲਓ! ਵਾਪਸ ਲਓ! ਤਿੰਨੇ ਫੌਜਦਾਰੀ ਕਾਨੂੰਨ ਵਾਪਸ ਲਓ! ਵਾਪਸ ਲਓ! ਵਾਪਸ ਲਓ! ਤਿੰਨੇ ਫੌਜਦਾਰੀ ਕਾਨੂੰਨ ਵਾਪਸ ਲਓ! ਵਾਪਸ ਲਓ! ਵਾਪਸ ਲਓ! ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ! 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 ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਮੁਰਦਾਬਾਦ! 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 ਲੋਕ ਵਿਰੋਧੀ ਤਿੰਨ ਨਵੇਂ ਫੌਜਦਾਰੀ ਕਾਨੂੰਨ ਵਾਪਸ ਲਓ! ਵਾਪਸ ਲਓ! ਵਾਪਸ ਲਓ!
ਜੀ ਸਾਹਿਬ, ਇਹ ਜਿਹੜੇ ਕਾਨੂੰਨ ਆ, ਇਹ ਹੈ ਕੀ ਆ?
ਇਹ ਇਸ ਤਰ੍ਹਾਂ ਆ ਨਾ ਹੈ ਗੱਲ ਮੁੱਖ ਤੌਰ ਤੇ ਕਿ ਭਾਵੇਂ ਇਹਨਾਂ ਦਾ ਜਿਹੜਾ ਹੈਗਾ ਨਾਮਕਰਨ ਜਿੰਨੀ ਹਿੰਦੀ ਚ ਕੀਤਾ ਹੈ ਔਰ ਉਹ ਸੰਸਕ੍ਰਿਤ ਵੀ ਹੈ ਉਹਦੇ ਚ, ਪਰ ਇਹ ਤੱਥ ਰੂਪ 'ਚ ਅੱਗੇ ਨਾਲੋਂ ਵੀ ਸਖਤ ਕਾਨੂੰਨ ਬਣਾ ਦਿੱਤੇ ਗਏ ਆ ਔਰ ਇਹਦੇ ਚ ਪੁਲਿਸ ਨੂੰ ਜਿਹੜੀਆਂ ਜ਼ਿਆਦਾ ਪਾਵਰ ਦਿੱਤੀਆਂ ਗਈਆਂ ਆ, ਜਿਹਦੇ ਨਾਲ ਕਿ ਲੋਕਾਂ ਲਈ ਜਿਹੜਾ ਆ ਇਹ ਜਿਹੜਾ ਸਿਸਟਮ ਹੈ, ਸਾਰੇ ਦਾ ਸਾਰਾ ਨਿਜ਼ਾਮ ਹੈ, ਉਹ ਹੋਰ ਵੀ ਸਖਤੀ ਵਰਤਣ ਦੇ ਕਾਬਲ ਹੋ ਜਾਊਗਾ। ਉਦਾਹਰਨ ਦੇ ਤੌਰ ਤੇ ਇਹਦੇ 'ਚ ਕੁਝ ਹਕੀਕਤਾਂ ਜਿਹੜੀਆਂ ਤੁਹਾਡੀ ਕੋਈ ਜ਼ਮਾਨਤ ਦੀ ਪ੍ਰੋਵੀਜ਼ਨ ਸੀਗੀ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਕਿ ਉਹਦੇ ਵੱਧ ਤੋਂ ਵੱਧ ਜੋ ਰਿਮਾਂਡ ਪੁਲਿਸ 15 ਦਿਨ ਦਾ ਦੇ ਸਕਦੀ, ਪੁਲਿਸ ਨੂੰ ਦਿੱਤਾ ਜਾ ਸਕਦਾ ਸੀ। ਹੁਣ ਕੀ ਹੈ ਕਿ ਇਹ ਪਹਿਲੇ 60 ਦਿਨਾਂ ਜਿਹੜੇ ਕੇਸ ਦੀ, ਕਿਉਂਕਿ ਇਹ ਸਜ਼ਾ ਦੇ ਆਧਾਰ ਤੇ ਹੁੰਦਾ, ਔਰ 90 ਦਿਨ ਤੱਕ ਉਹਨਾਂ ਦਾ ਰਿਮਾਂਡ ਪੁਲਿਸ ਦੁਬਾਰਾ ਲੈ ਸਕਦੀ ਹੈ। ਇਸ ਤਰ੍ਹਾਂ ਦੇ ਪ੍ਰੋਵੀਜ਼ਨ ਕਰਤੇ ਗਏ ਆ ਕਿ ਬੰਦੇ ਨੂੰ 60 ਦਿਨ ਤੱਕ ਔਰ 90 ਦਿਨ ਤੱਕ ਜੇਲ੍ਹ 'ਚ ਰੱਖਿਆ ਜਾ ਸਕਦਾ। ਔਰ ਉਹਦੇ ਨਾਲ ਦੀ ਨਾਲ ਲੋਕਾਂ ਦਾ ਜਿਹੜਾ ਇੱਕ ਅੱਗੇ ਜਿਵੇਂ ਕਿਸੇ ਇਸ ਖਾਸ ਕਾਨੂੰਨ ਬਣੇ ਉੱਥੇ UAPA ਵਗੈਰਾ, ਲੜਦੇ ਤਾਂ ਸਾਰੇ ਲੋਕ ਇਸ ਕਰਕੇ ਆ ਵੀ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਨੂੰ ਰੱਦ ਕੀਤਾ ਜਾਵੇ। ਇਹਨਾਂ ਨੇ ਉਹਦੇ ਪ੍ਰੋਵੀਜ਼ਨ ਜਿਹੜੇ ਆ 152 ਧਾਰਾ ਜਿਹਦੀ ਜਿਹੜੀ ਹੈਗੀ ਆ ਨਾਗਰਿਕ ਸੁਰੱਖਿਆ, ਉਹਦੇ ਚ ਲਿਆ ਕੇ ਸ਼ਾਮਲ ਕਰਤੇ ਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਧਾਰਾਵਾਂ ਹੈਗੀਆਂ ਜਿਹੜੀਆਂ ਕਿ ਲੋਕ ਵਿਰੋਧੀ ਹੈ ਔਰ ਜਿਨ੍ਹਾਂ ਦਾ ਲੋਕਾਂ ਨੂੰ ਉਦੋਂ ਜਿਹੜੇ ਖਾਸ ਕਰਕੇ ਜਿਹੜੇ ਲੜਨ ਵਾਲੇ ਲੋਕ ਹੈ, ਆਪਣੇ ਹੱਕਾਂ ਲਈ ਸੁਚੇਤ ਲੋਕ ਹੈ, ਉਹਨਾਂ ਨੂੰ ਦੱਬਣ ਦੇ ਲਈ ਇਹਨਾਂ ਨੇ ਇੱਕ ਐਸਾ ਤੰਤਰ ਖੜਾ ਕਰ ਲਿਆ ਹੈ ਜਿਹਦੇ ਨਾਲ ਇਹਨਾਂ ਨੂੰ ਉਹ ਲੋਕਾਂ ਤੇ ਹੋਰ ਸਖਤੀ ਕਰਨ ਦਾ ਮੌਕਾ ਮਿਲੂਗਾ। ਇੱਥੋਂ ਤੱਕ ਕਿ ਜਿਹੜੇ ਬਿਊਰੋਕ੍ਰੇਸੀ ਹੈ, ਉਹਨੂੰ ਵੀ ਪੁਲਿਸ ਦੇ ਅੰਡਰ ਕਰਤਾ ਗਿਆ ਹੈ ਔਰ ਜਿਹੜੇ ਈਵਨ ਸਰਕਾਰ ਹੈ ਮੌਕੇ ਦੀ, ਉਹਦੇ ਜਿਹੜੇ ਹੈਗੇ ਆ ਜਵਾਬਦੇਹ ਸਾਰੇ ਬਣਾਤੇ ਗਏ ਆ। ਇਸ ਕਰਕੇ ਜਿਹੜਾ ਹੈਗਾ ਇਹਨਾਂ ਕਾਨੂੰਨਾਂ ਦਾ, ਇਹ ਕਾਨੂੰਨ ਪਾਸ ਵੀ ਕਿੱਦਾਂ ਕੀਤੇ ਗਏ ਆ, ਸਾਨੂੰ ਸਾਰਿਆਂ ਨੂੰ ਯਾਦ ਹੈ ਕਿ ਦੋਨਾਂ ਜਿਹੜੇ ਹਾਊਸਸ ਹੈ ਪਾਰਲੀਮੈਂਟ ਦੇ, ਉਹਦੇ 146 ਮੈਂਬਰ ਜਿਹੜੇ ਹੈ ਉਹ ਸਸਪੈਂਡ ਕੀਤੇ ਗਏ ਉਸ ਦਿਨਾਂ 'ਚ ਔਰ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਔਰ ਉਹ ਤੋਂ ਇਲਾਵਾ ਜਿਹੜਾ ਪ੍ਰੋਸੀਜਰ ਹੈ ਉੱਥੇ ਦਾ ਵੀ ਇਹਨਾਂ ਨੂੰ ਪਾਸ ਕਰਨ ਦਾ ਪ੍ਰੋਸੀਜਰ ਹੈ, ਉਹ ਤੇ ਕੋਈ ਉਸ ਤਰ੍ਹਾਂ ਦੀ ਬਹਿਸ ਨਹੀਂ ਹੋਈ ਕਿਉਂ। ਔਰ ਇਹ ਜਿਹੜੇ ਕਾਨੂੰਨ ਹੈ ਜੇ ਲਾਗੂ ਹੁੰਦੇ ਹੈ, ਉਹ ਲੋਕਾਂ ਦੇ ਲਈ ਜਿਹੜਾ ਹੈਗਾ ਉਹ ਬਹੁਤ ਘਾਤਕ ਹੋਣਗੇ। ਘੱਟੋ ਘੱਟ ਜਿਹੜੇ ਜਿਵੇਂ ਅਸੀਂ ਦੇਖਦੇ ਹਾਂ ਬੁੱਧੀਜੀਵੀ ਬੰਦ ਹੈ ਸਾਰੇ, ਮਤਲਬ ਜਿਹੜਾ ਵੀ ਕੋਈ ਵਕੀਲ ਹੈ ਉਹਨਾਂ ਦੇ ਕੇਸ ਲੜਦਾ ਉਹ ਵੀ ਬੰਦ ਹੈ ਔਰ ਉਹਨਾਂ ਸਾਰਿਆਂ ਤੇ ਇਸ ਤਰ੍ਹਾਂ ਦੇ ਮਤਲਬ ਹੁਣ ਇਹ ਜਿਹੜਾ ਅਰੁੰਧਤੀ ਰਾਏ ਹੋਣਾਂ ਤੇ ਕੇਸ ਦਰਜ ਕੀਤਾ ਆ, ਅੱਜ ਦੀ ਜਿਹੜਾ ਮੁਜ਼ਾਹਰਾ ਹੈ ਉਸ ਤੇ ਵੀ ਹੈ ਕਿ ਉਹਨਾਂ ਨੇ ਕੋਈ 2010 ਚ ਬਿਆਨ ਦਿੱਤਾ ਸੀਗਾ ਔਰ ਉਹਦੀ 14 ਸਾਲ ਬਾਅਦ ਮਨਜ਼ੂਰੀ ਦੇਣ ਦਾ ਕੀ ਤੁਕ ਹੈ? ਉਹ ਸਿਰਫ ਇੱਕੋ ਹੀ ਹੈ ਕਿ ਲੋਕਾਂ ਨੂੰ, ਜਿਹੜੇ ਬੋਲਣ ਵਾਲੇ ਲੋਕ ਆ, ਉਹਨਾਂ 'ਚ ਇੱਕ ਦਹਿਸ਼ਤ ਪੈਦਾ ਕੀਤੀ ਜਾਵੇ ਕਿ ਏਡੇ ਏਡੇ ਵੱਡੇ ਲੇਖਕ ਜਿਹੜੇ ਹੈ ਉਹਨਾਂ ਨੂੰ ਵੀ ਇਹ ਨਿਜ਼ਾਮ ਹੱਥ ਪਾ ਰਿਹਾ ਵੀ ਤੁਸੀਂ ਛੋਟੇ ਜਿਹੜੇ ਲੋਕ ਰੌਲਾ ਪਾਉਂਦੇ ਆ ਉਹ ਬੰਦ ਹੋ ਜਾਓ। ਅਸਲੋਂ ਕਾਰਨ ਕੀ ਹੈ ਇਸ ਤਰ੍ਹਾਂ ਦੇ ਕਾਨੂੰਨ ਬਣਾਉਣ ਦਾ ਕਿ ਜਿਹੜਾ ਇਹ ਸਿਸਟਮ ਹੈ ਸਾਰਾ ਪੂੰਜੀਵਾਦੀ ਸਿਸਟਮ ਹੈ, ਉਹਦੇ ਕੋਲ ਬੇਰੁਜ਼ਗਾਰੀ, ਮਹਿੰਗਾਈ ਦਾ ਦੁਨੀਆ ਪੱਧਰ ਤੇ ਕੋਈ ਹੱਲ ਨਹੀਂ ਤੇ ਭਾਰਤ ਵਿੱਚ ਵੀ ਇਹਨਾਂ ਕੋਲ ਕੋਈ ਹੱਲ ਨਹੀਂ ਹੈ। ਇਹਨਾਂ ਨੂੰ ਉਸ ਦਾ ਲੋਕਾਂ ਨੇ ਉਹਦੇ ਖਿਲਾਫ ਜਿਹੜਾ ਹੈ ਆਪਣੀਆਂ ਮੰਗਾਂ ਦੇ ਲਈ ਲੜਨਾ ਹੀ ਹੈ। ਇਹ ਉਹਨਾਂ ਦੀ ਜਿਹੜੀ ਅੱਗੋਂ ਪੈਰਵਾਈ ਇਹ ਕਰ ਰਹੇ ਆ, ਉਹਨਾਂ ਨੂੰ ਨਾਂ ਕੀ ਦਿੱਤਾ ਜਾ ਰਿਹਾ ਵੀ ਅਸੀਂ ਜਿਹੜਾ ਹੈਗਾ ਬਸਤੀਵਾਦੀ ਜਿਹੜੀ ਮਾਨਸਿਕਤਾ ਉਹ ਤੋਂ ਬਾਹਰ ਕੱਢ ਕੇ ਕਾਨੂੰਨ ਇਹ ਜਿਹੜੇ ਆ ਭਾਰਤੀ ਕਾਨੂੰਨ ਭਾਰਤ ਦੇ ਲੋਕਾਂ ਦੁਆਰਾ, ਲੋਕਾਂ ਲਈ ਤੇ ਭਾਰਤੀ ਸੰਸਦ ਦੁਆਰਾ ਪਾਸ ਕੀਤੇ ਗਏ ਆ। ਇਹ ਸਿਰਫ ਲੋਕਾਂ ਨੂੰ ਇੱਕ ਜਿਹੜਾ ਹੈਗਾ ਨਾ ਰੁਝਾਉਣ ਦਾ, ਉਹਨਾਂ ਦੇ ਮਨ ਪਰਚਾਵੇ ਦਾ, ਉਹਨਾਂ ਨੂੰ ਇੱਕ ਦਿਲ ਲਾ ਕੇ ਰੱਖਣ ਦਾ ਵੀ ਪਤਾ ਨਹੀਂ ਇਹਦੇ
ਮਤਲਬ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ ਜਿਹੜੀ।
ਉਹ ਤੇ ਬਹੁਤ ਵੱਡਾ ਖਤਰਾ ਹੋਊਗਾ, ਕਿਉਂਕਿ ਜੇ ਤੁਸੀਂ ਹੁਣ 152 ਸੈਕਸ਼ਨ ਪੜ੍ਹ ਲਓ, ਉਹਦੇ 'ਚ ਉਹ ਸਾਫ਼ ਲਿਖਿਆ ਹੈ ਕਿ ਜਿਹੜਾ ਤੁਸੀਂ ਆਪਣਾ ਜੇ ਕਿਸੇ ਨੇ ਕੋਈ ਜਿਹੜਾ ਵੱਖਰਾ ਹੋਣਾ ਚਾਹੁੰਦਾ ਮੁਲਕ, ਹਾਲਾਂਕਿ ਸੁਪਰੀਮ ਕੋਰਟ ਤਾਂ ਇਹ ਕਹਿ ਚੁੱਕੀ ਆ ਵੀ ਜੇ ਕੋਈ ਸੂਬਾ ਇਦਾਂ ਦੇ ਕੋਈ ਨਾਅਰੇ ਲੱਗਦੇ ਵੀ ਆ, ਵਿਚਾਰਾਂ ਕਿਸੇ ਦੇ ਵਿਚਾਰ ਤੋਂ ਡਿਫਰੈਂਟ ਹੋ ਸਕਦੇ ਮੌਕੇ ਦੀ ਸਰਕਾਰ ਤੋਂ, ਇਹਨਾਂ ਨੇ ਇਦਾਂ ਦਾ ਨਿਜ਼ਾਮ ਬਣਾ ਲਿਆ ਆ ਵੀ ਜਿਹੜਾ ਤੁਸੀਂ ਉਹ ਸਰਕਾਰ ਦੇ ਖਿਲਾਫ ਜਿਹੜੀ ਕੋਈ ਯੋਗ ਜਾਂ ਜੋ ਤੁਹਾਡੇ ਵਿਚਾਰ ਆ ਵੀ ਚਾਹੇ ਉਹ ਗਲਤ ਹੋਣ ਠੀਕ ਹੋਣ, ਉਹਦੇ ਨਾਲ ਜਦ ਸੁਪਰੀਮ ਕੋਰਟ ਇੱਥੋਂ ਤੱਕ ਕਹਿ ਚੁੱਕੀ ਹੈ ਕਿ ਜਦ ਤੱਕ ਉਹਨਾਂ ਕੋਈ ਵਾਇਲੈਂਸ ਨਹੀਂ ਹੁੰਦੀ, ਕੋਈ ਤਸ਼ੱਦਦ ਨਹੀਂ ਹੁੰਦਾ, ਇਹ ਉਹਦੇ ਉਸੇ ਵੇਲੇ ਜਾਂ ਉਹ ਤੋਂ ਥੋੜੀ ਦੇਰ ਬਾਅਦ ਇਹ ਕੋਈ ਜਿਹੜਾ ਹੈਗਾ ਜਿਹੜੀ ਹੈ ਬੋਲਣ ਦੀ ਆਜ਼ਾਦੀ ਤੇ ਰੋਕ ਨਹੀਂ ਲੱਗ ਸਕਦੀ। ਪਰ ਇਹਨਾਂ ਨੇ ਇਸ ਤਰ੍ਹਾਂ ਦੇ ਨਿਜ਼ਾਮ ਬਣਾ ਲਿਆ ਵੀ ਤੁਹਾਡੀ ਬੋਲਣ ਦੀ ਆਜ਼ਾਦੀ ਜਿਹੜੀ ਖਤਰੇ 'ਚ ਹੈ।
ਪ੍ਰੈਸ ਦੀ ਆਜ਼ਾਦੀ ਕਿੰਨੀ ਕੁ ਰਹਿ ਗਈ ਹੈ ਇਸ ਕਾਨੂੰਨ ਦਾ?
ਪ੍ਰੈਸ ਦੀ ਆਜ਼ਾਦੀ ਉਹ ਬੋਲਣ ਦੀ ਆਜ਼ਾਦੀ ਦੇ ਨਾਲ ਹੀ ਜੁੜੀ ਹੋਈ ਹੈ। ਜੇ ਤੁਹਾਡੀ ਪ੍ਰੈਸ ਦੀ ਆਜ਼ਾਦੀ ਦੀ ਗੱਲ ਕਰੀਏ, ਉਹ ਸਾਰੀਆਂ ਜਿਹੜੀਆਂ ਮੱਦਾਂ ਆ, ਉਹ ਤੇ ਵੀ ਨਾਲ ਉਨੀਆਂ ਹੀ ਲਾਗੂ ਹੋ ਜਾਣੀਆਂ ਪ੍ਰੈਸ ਦੀ ਆਜ਼ਾਦੀ ਤਾਂ, ਕਿਉਂਕਿ ਬੋਲਣ ਦੀ, ਵਿਚਾਰਾਂ ਦੀ ਆਜ਼ਾਦੀ ਦੇ ਸਵਾਲ ਨਾਲ ਜੁੜੀ ਹੋਈ ਹੈ। ਤੇ ਵਿਚਾਰਾਂ ਦੀ ਆਜ਼ਾਦੀ, ਜੇ ਤੁਹਾਨੂੰ ਬੋਲਣ ਦੀ ਆਜ਼ਾਦੀ ਨਹੀਂ ਤਾਂ ਉਹ ਕੁਦਰਤੀ ਤੌਰ ਤੇ ਤੁਹਾਨੂੰ ਲਿਖਣ ਦੀ ਜਾਂ ਆਪਣੇ ਟੈਲੀਵਿਜ਼ਨ ਤੇ ਵਿਚਾਰ ਪ੍ਰਗਟ ਕਰਨ ਦੀ ਕੋਈ ਜਿਹੜੀ ਹੈ ਉਹ ਦੂਸਰੀ ਨਹੀਂ ਹੋਏਗੀ।
ਮਤਲਬ ਇੱਕ ਕਿਸਮ ਦੇ ਨਾਲ ਮਨੂ ਸਿਮਰਤੀ ਲਾਗੂ ਹੋ ਗਈ।
ਇਹ ਤੁਸੀਂ ਕਹਿ ਸਕਦੇ ਮਨੂ ਸਿਮਰਤੀ ਦੇ ਲਈ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿੰਦੇ ਆ ਵੀ ਅਸੀਂ ਇਹਦਾ ਭਾਰਤੀਕਰਨ ਕਰਨਾ ਆ। ਭਾਰਤੀਕਰਨ ਤਾਂ ਫਿਰ ਉਹੀ ਹੈ ਜਿਹੜਾ ਸਾਡਾ ਇਹ ਹਿੰਦੂਵਾਦ ਇਹ ਕਹਿੰਦੇ ਅਸੀਂ ਲੈ ਕੇ ਆਣਾ, ਹਿੰਦੂ ਰਾਸ਼ਟਰ ਬਣਾਉਣਾ ਆ। ਉਹ ਤਾਂ ਇਹੀ ਹੈ ਵੀ ਸਿਮਰਤੀ ਜਿਹੜੀ ਹੈ ਉਹਦੇ ਨਿਯਮ ਜਿਹੜੇ ਹੈ, ਤੁਸੀਂ ਇਹ ਦੇਖ ਲਓ ਨਾ, ਜਿਹੜਾ ਉਹਨਾਂ ਨੇ ਇਹ ਬਣਾਇਆ ਕਾਨੂੰਨ, ਉਹਦੇ 'ਚ ਜਿਹੜੀ ਹੈ ਮੌਬ ਲਿੰਚਿੰਗ ਨਹੀਂ ਆਇਆ, ਕੋਈ ਕ੍ਰਾਈਮ ਨਹੀਂ ਹੈ ਮੌਬ ਲਿੰਚਿੰਗ। ਉਹ ਜਿਹੜੀ ਹੈਗੀ ਆ ਮਤਲਬ ਆਪਣੀ ਆ ਹਰਟ ਕਰਨ ਦੀ ਹੈ ਵੀ ਤੁਸੀਂ ਕਿਸੇ ਦੀਆਂ ਫੀਲਿੰਗਸ ਜਿਹੜੀਆਂ ਹਰਟ ਕੀਤੀਆਂ, ਉਹ ਜੁਰਮ ਬਣਾਤਾ ਗਿਆ। ਪਰ ਇਹਨੂੰ ਜਿਹੜਾ ਹੈਗਾ ਇਸ ਤਰ੍ਹਾਂ ਦਾ ਮੌਬ ਲਿੰਚਿੰਗ ਹੋ ਰਹੀ, ਉਹਨੂੰ ਕੋਈ ਜੁਰਮ ਨਹੀਂ ਬਣਾਇਆ।
ਅਸੀਂ ਇਹ ਸਮਝਦੇ ਹਾਂ ਕਿ ਇਹ ਕਾਨੂੰਨ ਹੈ ਜਿਹੜੇ ਇਹ ਲਿਆਂਦੇ ਗਏ ਆ ਕਿ ਜਿਹੜਾ ਬਰਤਾਨਵੀ ਰਾਜ ਦੇ ਅੰਗਰੇਜ਼ ਰਾਜ ਵੇਲੇ ਦੇ ਕਾਨੂੰਨੀ ਸਿਸਟਮ ਹੈ, ਉਹਨੂੰ ਬਦਲ ਕੇ ਲੋਕਾਂ ਨੂੰ ਨਿਆਂ ਦੇਣਾ। ਤੇ ਪਰ ਅਸੀਂ ਇਹ ਸਮਝਦੇ ਹਾਂ ਕਿ ਜਿਸ ਤਰੀਕੇ ਨਾਲ ਇਹ ਰੱਦੋ ਬਦਲ ਕੀਤੀ ਗਈ ਹੈ, ਉਹ ਅਸਲ ਦੇ ਵਿੱਚ ਸਰਕਾਰ ਦੇ ਗਲਤ ਇਰਾਦਿਆਂ ਨੂੰ ਦਿਖਾਉਂਦੀ ਹੈ, ਕਿਉਂਕਿ ਜਿਹੜਾ ਮਤਲਬ ਇਹਦੇ ਵਿੱਚ IPC ਨੂੰ ਬਦਲ ਕੇ, CrPC ਨੂੰ ਬਦਲ ਕੇ ਤੇ ਐਵੀਡੈਂਸ ਐਕਟ ਨੂੰ ਬਦਲ ਕੇ ਤਿੰਨ ਜਿਹੜਾ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਉਹਦਾ ਜਿਹੜਾ ਇਸੇ ਤਰ੍ਹਾਂ ਸਾਕਸ਼ੀ ਐਕਟ ਹੈ ਜਿਹੜਾ ਬਣਾਇਆ ਗਿਆ, ਇਹਦੇ ਵਿੱਚ ਦਰਅਸਲ ਨਾ ਤਾਂ ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਵੱਡੀ ਤਬਦੀਲੀ ਕੀਤੀ ਗਈ ਹੈ, ਕਿਉਂਕਿ ਉਹਦੇ ਵਿੱਚ ਜਿਹੜਾ 82 ਤੇ 80% ਐਕਟ ਹੈ ਜਿਹੜਾ ਪੁਰਾਣੇ ਕਾਨੂੰਨਾਂ ਦਾ ਚੁੱਕ ਲਿਆ ਗਿਆ। ਦੂਜਾ ਇਹਦੇ ਵਿੱਚ ਸਗੋਂ ਉਹ ਜਿਹੜੀਆਂ ਕਾਨੂੰਨੀ ਧਾਰਾਵਾਂ, ਜਿਹੜੇ ਜਿਹੜੇ ਕਾਲੇ ਕਾਨੂੰਨ UAPA ਵਰਗੇ ਜਿਹਦਾ ਲੋਕ ਵਿਰੋਧ ਕਰ ਰਹੇ, ਅੱਤਵਾਦ ਦੇ ਖਿਲਾਫ ਕਾਨੂੰਨ ਹੈ ਜਿਹੜੇ ਉਹ ਲੋਕਾਂ ਦੇ ਖਿਲਾਫ ਵਰਤੇ ਜਾ ਰਹੇ ਆ, ਉਹਨਾਂ ਦੀ ਪੂਰੀ ਵਿਵਸਥਾ ਇਹਦੇ ਵਿੱਚ ਲਿਆ ਕੇ ਪੁਲਿਸ ਨੂੰ ਵੱਧ ਅਧਿਕਾਰ ਦਿੱਤੇ ਗਏ ਆ ਤੇ ਉਹਦੇ ਰਾਹੀਂ ਲੋਕਾਂ ਦੇ ਜਿਹੜੇ ਬੋਲਣ ਦੇ, ਆਪਣੀ ਗੱਲ ਕਹਿਣ ਦੇ ਤੇ ਆਪਣੇ ਹੱਕਾਂ ਲਈ ਬਿਹਤਰ ਜ਼ਿੰਦਗੀ ਦੇ ਜਿਹੜੇ ਹੱਕ ਹੈ, ਉਹਦੇ ਉੱਤੇ ਵੱਡਾ ਹਮਲਾ ਕੀਤਾ ਗਿਆ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਨਿਸ਼ਾਨਾ ਹੋਰ ਹੈ, ਕਾਨੂੰਨਾਂ ਦਾ ਬਹਾਨਾ ਹੋਰ ਹੈ। ਤੇ ਇਹਨੂੰ ਇਹ ਅਸੀਂ ਅੱਜ ਜਾਗਰੂਕ ਕਰਨ ਵਾਸਤੇ ਪੂਰੇ ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਪ੍ਰੋਟੈਸਟ ਕਰ ਰਹੇ ਹਾਂ, ਤਾਂ ਕਿ ਲੋਕ ਇਹਦੇ ਬਾਰੇ ਜਾਗਰੂਕ ਹੋਣ ਕਿ ਇਹ ਉਹਨਾਂ ਦੇ ਅਧਿਕਾਰਾਂ ਦੇ ਉੱਤੇ ਹਮਲਾ ਹੈ। ਇਹ ਕੋਈ ਅੰਗਰੇਜ਼ਾਂ ਦੇ ਬਣਾਏ ਹੋਏ ਜਿਹੜੀ ਕਾਨੂੰਨਾਂ ਦੀ ਵਿਰਾਸਤ ਹੈ, ਉਹਨੂੰ ਛੱਡਣ ਦਾ ਸਵਾਲ ਨਹੀਂ ਹੈ, ਸਗੋਂ ਉਹਨੂੰ ਜਾਰੀ ਰੱਖਦੇ ਹੋਏ ਹੋਰ ਜਾਬਰ ਬਣਾਉਣ ਦਾ ਸਵਾਲ ਹੈ, ਲੋਕਾਂ ਦੀ ਆਵਾਜ਼ ਹੈ ਜਿਹੜੀ ਬੰਦ ਕਰਨ ਦਾ ਸਵਾਲ ਹੈ।
ਲੋਕ ਸਭਾ ਦੇ ਵਿੱਚ ਚਾਹੇ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਹੈ, ਉਹਦੇ ਵੱਲੋਂ ਜੇ ਇਸ ਢੰਗ ਦੇ ਨਾਲ ਇਹਨਾਂ ਕਾਨੂੰਨਾਂ ਦਾ ਮੁੱਦਾ ਉਠਾਇਆ ਜਾਣਾ ਚਾਹੀਦਾ, ਇਹਦਾ ਵਿਰੋਧ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਵਿਰੋਧੀ ਧਿਰ?
ਦੇਖੋ, ਵਿਰੋਧੀ ਧਿਰ ਨੇ ਉੱਥੇ ਪਹਿਲੀ ਗੱਲ ਤਾਂ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਗਿਆ। ਵਿਰੋਧੀ ਧਿਰ ਨੂੰ ਸਸਪੈਂਡ ਕਰਕੇ ਉਹਨਾਂ ਦੇ ਬਹੁਤ ਸਾਰੇ ਜਿਹੜੇ MP ਆ, ਉਹਨਾਂ ਨੂੰ ਉਹਦੇ ਤੋਂ ਸਦਨ ਤੋਂ ਬਾਹਰ ਕਰ ਦਿੱਤਾ ਗਿਆ ਤੇ ਸਿਰਫ ਵੌਇਸ ਵੋਟ ਦੇ ਰਾਹੀਂ, ਆਵਾਜ਼ ਦੀ ਵੋਟ ਰਾਹੀਂ ਜਿਹੜਾ ਇਹ ਪਾਸ ਕਰਾਏ ਗਏ ਆ। ਦੂਜੀ ਇਹਦੇ ਤੋਂ ਵੀ ਵੱਡੀ ਜਿਹੜੀ ਗੱਲ ਮੈਂ ਸਮਝਦਾ ਕਿ ਅਸਲ 'ਚ ਲੋਕਾਂ ਨੂੰ ਇਹਦੇ ਉੱਤੇ, ਜਿਨ੍ਹਾਂ ਦੇ ਖਿਲਾਫ ਇਹ ਕਾਨੂੰਨ ਲਾਗੂ ਹੋਣੇ ਆ, ਉਹਨਾਂ ਨੂੰ ਅਸਲ 'ਚ ਇਹਦੇ ਉੱਤੇ ਆਪਣੀ ਰਾਏ ਰੱਖਣ ਦਾ, ਵਕੀਲਾਂ ਨੂੰ ਆਪਣੀ ਰਾਏ ਰੱਖਣ ਦਾ, ਜਿਨ੍ਹਾਂ ਨੇ ਕਾਨੂੰਨੀ ਵਿਵਸਥਾ ਦੇ ਵਿੱਚ ਲੋਕਾਂ ਨੂੰ ਨਿਆਂ ਲੈ ਕੇ ਦੇਣਾ ਆ, ਉਹਨਾਂ ਨੂੰ ਅਸਲ ਦੇ ਵਿੱਚ ਕਿਸੇ ਵੀ ਪੱਧਰ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ। ਇਹ ਇੱਕ ਬਹੁਤ ਖਤਰਨਾਕ ਕਿਸਮ ਦਾ ਰੁਝਾਨ ਹੈ ਜਿਹੜਾ ਕਿ ਸਰਕਾਰ ਇਹ ਪਾ ਰਹੀ ਹੈ। ਇਹ ਅਸਲ ਦੇ ਵਿੱਚ ਪੁਲਿਸ ਰਾਜ ਬਣਾਉਣ ਦੀ ਇੱਕ ਵੱਡੀ ਚਾਲ ਹੈ ਤੇ ਇਹਦੇ ਖਿਲਾਫ ਵਿਰੋਧੀ ਪਾਰਟੀਆਂ ਨੂੰ ਵੀ ਬੋਲਣਾ ਚਾਹੀਦਾ, ਜਿਹੜੀਆਂ ਕਿ ਉਸ ਪੱਧਰ ਤੇ ਨਹੀਂ ਬੋਲੀਆਂ। ਇਹ ਇਕੱਲਾ ਲੋਕ ਸਭਾ ਦੇ ਅੰਦਰ ਜਾਂ ਰਾਜ ਸਭਾ ਦੇ ਅੰਦਰ ਬੋਲਣ ਦਾ ਸਵਾਲ ਨਹੀਂ ਹੈਗਾ, ਇਹ ਸੜਕਾਂ ਦੇ ਉੱਤੇ ਆ ਕੇ ਵਿਰੋਧ ਕਰਨ ਦਾ ਸਵਾਲ ਹੈ। ਤੇ ਅਸੀਂ ਇਹ ਸਮਝਦੇ ਹਾਂ ਕਿ ਇਹ ਪਾਰਟੀਆਂ ਅਗਰ ਗੰਭੀਰ ਹੈ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ, ਤਾਂ ਇਹਨਾਂ ਨੂੰ ਸੜਕਾਂ ਦੇ ਉੱਤੇ ਆਉਣਾ ਚਾਹੀਦਾ ਔਰ ਲੋਕਾਂ ਦੀ ਆਵਾਜ਼ ਦਾ ਹਿੱਸਾ ਬਣਨਾ ਚਾਹੀਦਾ।
ਅੱਜ ਦਾ ਜਿਹੜਾ ਰੋਸ ਮੁਜ਼ਾਹਰਾ, ਉਹ ਕਿਸ ਮੁੱਦਾ ਮੇਨ ਜਿਹੜਾ ਉਹ ਕਿਸ ਮੁੱਦੇ ਲੈ ਕੇ?
ਉਹ ਦੋਨੇ ਮੁੱਦਿਆਂ ਨੂੰ ਲੈ ਕੇ, ਇੱਕ ਤਾਂ ਇਹ ਕਾਲੇ ਕਾਨੂੰਨ ਹੈ ਜਿਹੜੇ ਇਹ ਪੂਰਾ ਫੌਜਦਾਰੀ ਨਿਆਂ ਸਿਸਟਮ ਜਿਹੜਾ ਬਦਲਿਆ ਜਾ ਰਿਹਾ, ਇਹ ਵਾਪਸ ਲਿਆ ਜਾਣਾ ਚਾਹੀਦਾ, ਰੱਦ ਹੋਣਾ ਚਾਹੀਦਾ ਔਰ ਇਹਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਹੈ, ਓਪਨਲੀ ਡਿਸਕਸ਼ਨ ਹੋਣੀ ਚਾਹੀਦੀ ਹੈ ਕਿ ਕਾਨੂੰਨੀ ਰੱਦੋ ਬਦਲ ਕੀ ਹੋਵੇ, ਜਿਹੜਾ ਪੁਰਾਣਾ IPC ਹੈ, CRPC ਤੇ ਐਵੀਡੈਂਸ ਐਕਟ ਹੈ, ਉਹਦੇ ਵਿੱਚ ਕੀ ਤਬਦੀਲੀ ਹੋਵੇ। ਦੂਜਾ ਜਿਹੜਾ ਅਰੁੰਧਤੀ ਰਾਏ ਵਿਸ਼ਵ ਪ੍ਰਸਿੱਧ ਲੇਖਿਕਾ ਹੈ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਜਿਹੜੇ ਵਿਸ਼ਵ ਪੱਧਰ ਦੇ ਵਿਦਵਾਨ ਹੈ, ਉਹਨਾਂ ਦੇ ਖਿਲਾਫ ਜਿਹੜਾ 14 ਸਾਲ ਪੁਰਾਣਾ ਇੱਕ ਜਿਹੜਾ ਮੁਕੱਦਮਾ ਆ, ਉਹਦੇ ਉੱਪਰ UAPA ਲਾ ਕੇ, ਅੱਤਵਾਦ ਵਿਰੋਧੀ ਕਾਨੂੰਨ ਲਾ ਕੇ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਉਹ ਅਸੀਂ ਇਹ ਸਮਝਦੇ ਹਾਂ ਕਿ ਇੱਕ ਡਰ ਦਾ ਮਾਹੌਲ ਪੈਦਾ ਕਰਨ ਲਈ, ਪੂਰੇ ਦੇਸ਼ ਨੂੰ ਡਰਾਉਣ ਵਾਸਤੇ ਇੱਕ ਮਿਸਾਲ ਬਣਾਈ ਜਾ ਰਹੀ ਹੈ। ਇਹ ਜਿਹੜਾ ਮੁਕੱਦਮਾ ਇਹ ਵਾਪਸ ਹੋਣਾ ਚਾਹੀਦਾ ਔਰ ਇਹ ਪੂਰੀ ਤਰ੍ਹਾਂ FIR ਹੈ ਜਿਹੜੀ ਰੱਦ ਹੋਣੀ ਚਾਹੀਦੀ ਹੈ ਔਰ ਕਾਲੇ ਕਾਨੂੰਨ ਹੈ ਜਿਹੜੇ ਇਹ ਖਤਮ ਹੋਣੇ ਚਾਹੀਦੇ ਆ। ਇਸ ਮੰਗ ਨੂੰ ਲੈ ਕੇ ਇਹ ਪ੍ਰੋਟੈਸਟ ਹੈ।
ਕਿਰਤੀ ਕਿਸਾਨ ਯੂਨੀਅਨ ਅੱਗੇ ਤਿੰਨ ਕਾਲੇ ਕਾਨੂੰਨ ਜਿਹੜੇ ਖੇਤੀ ਦੇ ਲਿਆਂਦੇ ਗਏ ਸੀਗੇ, ਉਹਨਾਂ ਨੂੰ ਵਾਪਸ ਕਰਾਉਣ ਦੇ ਲਈ ਦਿੱਲੀ ਦੀਆਂ ਬਰੂਹਾਂ ਤੇ ਸਵਾ ਸਾਲ ਬੈਠੀ ਰਹੀ ਆ। ਔਰ ਇਹ ਕਾਨੂੰਨ ਜਿਹੜੇ ਆ ਉਹ ਇਸੇ ਕਰਕੇ ਬਣਾ ਰਹੇ ਆ ਵੀ ਜਿਹੜਾ ਸੰਘਰਸ਼ ਹੋ ਰਿਹਾ ਆ, ਜਿਨ੍ਹਾਂ ਦੇ ਨਾਲ ਘੋਲ ਜਿੱਤੇ ਵੀ ਜਾ ਰਹੇ ਆ ਤੇ ਲੋਕ ਲੜਨ ਲਈ ਸੜਕਾਂ ਤੇ ਵੀ ਆ ਰਹੇ ਆ, ਉਹ ਲੋਕਾਂ ਨੂੰ ਦੇਣ ਲਈ ਸਰਕਾਰ ਕੋਲ ਕੁਝ ਨਹੀਂ ਹੈਗਾ। ਨੌਕਰੀਆਂ ਵਾਲੇ ਲੋਕ ਬੇਰੁਜ਼ਗਾਰ ਹੈ, ਮਹਿੰਗਾਈ ਦੇ ਪੱਤਣ ਨਹੀਂ ਹੈ, ਵਧੀ ਜਾਂਦੀ ਆ ਔਰ ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ। ਔਰ ਉਹ ਲੋਕਾਂ ਦੇ ਸੰਘਰਸ਼ਾਂ ਨੂੰ ਰੋਕਣ ਦੇ ਲਈ ਜਿਹੜਾ ਆ ਇਹ ਤਿੰਨ ਕਾਨੂੰਨ ਜਿਹੜੇ ਲਿਆਂਦੇ ਗਏ ਆ। ਤੇ ਪੁਰਾਣੇ ਜਿਹੜੇ ਲੋਕਾਂ ਨੇ ਭਾਸ਼ਣ ਕੀਤੇ ਉਹ 14 14 15 15 ਸਾਲ ਪਹਿਲਾਂ ਦੇ ਕੀਤੇ ਹੋ ਆ, ਉਹਨਾਂ ਨੂੰ ਕੇਸ ਵਿੱਚ ਉਲਝਾ ਕੇ ਫਿਰ ਜਿਹੜਾ ਅੰਦਰ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਹ ਕਾਨੂੰਨ ਖਤਰਨਾਕ ਹੈ ਔਰ ਇਹਨਾਂ ਦੇ ਨਾਮ ਭਲਾ ਨਹੀਂ ਪਲੋਸ ਪਲੋਸ ਤੇ ਹੋਰ ਰੱਖੇ ਹੋਣ, ਪਰ ਵਿੱਚੋਂ ਜਿਹੜਾ ਆ ਉਹ ਬਹੁਤ ਖਤਰਨਾਕ ਹੈ। ਪੁਲਿਸ ਨੂੰ ਜਿਹੜੇ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਅੱਗੇ ਸਰਕਾਰ ਤੋਂ ਕਈ ਮਨਜ਼ੂਰੀ ਲੈ ਕੇ ਕੇਸ ਜਿਹੜੇ ਆ ਉਹ ਮਤਲਬ ਦਰਜ ਕੀਤੇ ਜਾਂਦੇ ਨੇ। ਹੁਣ ਸਿੱਧਾ ਥਾਣੇਦਾਰ ਨੂੰ ਹੋ ਗਿਆ ਆ ਵੀ ਥਾਣੇਦਾਰ ਜਿਹੜਾ ਮਰਜ਼ੀ ਕੇਸ ਪਾ ਕੇ ਕਿਸੇ ਨੂੰ ਅੰਦਰ ਕਰ ਸਕਦਾ। ਇਸ ਕਰਕੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਹੈ ਔਰ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ ਔਰ ਇਹਨਾਂ ਦੇ ਮੁੜ ਵਿਚਾਰ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਕਿਸਾਨ ਸਾਰਿਆਂ ਨੂੰ ਜਿਹੜਾ ਆ ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਲੈਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਖੇਤੀ ਕਾਨੂੰਨ ਜਿਹੜੇ ਆ ਉਹ ਰੱਦ ਕਰਾਏ ਆ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੇ ਰੱਦ ਕਰਵਾਏ ਜਾ ਸਕਦੇ ਆ?
ਬਿਲਕੁਲ ਰੱਦ ਕਰਾਇਆ ਜਾਏਗਾ। ਲੋਕ ਜਿਹੜੇ ਬਹੁਤ ਵੱਡੀ ਸ਼ਕਤੀ ਹੁੰਦੀ ਆ, ਲੋਕ ਇਕੱਠੇ ਹੋ ਰਹੇ ਆ, ਅੱਜ ਘੱਟ ਗਿਣਤੀ 'ਚ ਇਕੱਠੇ ਹੋਏ ਆ, ਕੰਮ ਦਾ ਮੌਕਾ ਆ। ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਮੀਟਿੰਗ ਕਰਨਗੀਆਂ, ਕਨਵੈਨਸ਼ਨਾਂ ਕਰਨਗੀਆਂ, ਉਹਦੇ ਬਾਅਦ 'ਚ ਜਿਹੜਾ ਆ ਮੋਰਚਾ ਜੁੜੂਗਾ ਔਰ ਇਹ ਕਾਲੇ ਕਾਨੂੰਨ ਜਿਹੜੇ ਆ ਉਹ ਵਾਪਸ ਕਰਾਏ ਜਾਣਗੇ।
ਜੇ ਨਹੀਂ ਵਾਪਸ ਹੁੰਦੇ ਤਾਂ ਇਹ ਉਹੋ ਜਿਹਾ ਮਾਹੌਲ ਸਿਰਜਿਆ ਜਾ ਸਕਦਾ ਜਿਵੇਂ ਦਿੱਲੀ ਦੇ ਬਰੂਹਾਂ
ਬਿਲਕੁਲ, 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 ਸਾਰਾ ਕੁਝ ਹੋ ਸਕਦਾ ਆ, ਕਿਉਂਕਿ ਲੋਕਾਂ ਨੂੰ ਸਮਝਾਉਣ ਦੀ ਗੱਲ ਹੈ ਵੀ ਇਹ ਕਾਨੂੰਨ ਜਿਹੜੇ ਆ ਕਿਹਨਾਂ ਪਰ ਲਾਗੂ ਹੋਣੇ ਆ। ਇਹਦੇ ਤਹਿਤ ਕਿਸੇ ਜਿਹੜੇ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾਣਾ, ਜਿਹੜੇ ਛੋਟੇ ਹੁਣ ਵੀ ਫੜੇ ਆ, ਨਸ਼ੇ ਦੇ ਦੁਆਲੇ ਲੱਗੀ ਉਹ ਪੁਲਿਸ, ਛੋਟੇ ਛੋਟੇ ਜਿਹੜੇ ਖਾਣ ਪੀਣ ਵਾਲੇ ਆ ਉਹਨਾਂ ਨੂੰ ਫੜੀ ਜਾਂਦੇ ਆ, ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਹੱਥ ਨਹੀਂ ਪਾਏ ਜਾ ਰਹੇ। ਇਸੇ ਕਰਕੇ ਇਹ ਲੋਕਾਂ ਨੂੰ ਦਬਾਉਣ ਦੇ ਲਈ ਜਿਹੜੇ ਕਾਨੂੰਨ ਲਿਆਂਦੇ ਆ ਵੀ ਲੋਕ ਇਹਨਾਂ ਮਾਮਲਿਆਂ ਤੇ ਰੌਲਾ ਨਾ ਪਾਉਣ।
ਜਦੋਂ ਪੁਲਿਸ ਰਾਜ ਬਣ ਜਾਏਗਾ ਤਾਂ ਇਹਨਾਂ ਮਾਮਲਿਆਂ ਦਾ ਹੋਰ ਵੀ ਵਾਧਾ ਹੋਏਗਾ ਤਾਂ?
ਬਿਲਕੁਲ, ਬਿਲਕੁਲ, ਬਿਲਕੁਲ ਹੋਊਗਾ। ਔਰ ਪੁਲਿਸ ਨੂੰ ਜਿਹੜਾ ਖੁੱਲ੍ਹੇ ਅਧਿਕਾਰ ਹੋਊਗੇ, ਪੁਲਿਸ ਮਨਮਰਜ਼ੀਆਂ ਜਿਹੜੀਆਂ ਪੁਲਿਸ ਕਰੂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਥੇਬੰਦੀਆਂ ਦੇ ਆਗੂ ਆ, ਉਹਨਾਂ ਲਈ ਇਹ ਕਾਨੂੰਨ ਸਭ ਤੋਂ ਵੱਧ ਖਤਰਨਾਕ ਹੋਣਗੇ, ਜਿਹੜੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਦੇ ਘੋਲ ਜਿਹੜੇ ਆ ਲੜਦੇ ਆ।
ਜਮਹੂਰੀ ਅਧਿਕਾਰ ਸਭਾ, ਤਰਕਸ਼ੀਲ ਸੁਸਾਇਟੀ ਤੇ ਹੋਰ ਜਮਹੂਰੀ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਸੰਸਾਰ ਪ੍ਰਸਿੱਧ ਲੇਖਕਾ, ਮਨੁੱਖੀ ਹੱਕਾਂ ਦੀ ਯੋਧਾ ਜਿਹੜੀ ਆ ਅਰੁੰਧਤੀ ਰਾਏ, ਪ੍ਰੋਫੈਸਰ ਸ਼ੌਕਤ ਹੁਸੈਨ, ਉਹਨਾਂ ਉੱਤੇ ਦਿੱਲੀ ਦਾ ਜਿਹੜਾ ਲੈਫਟੀਨੈਂਟ ਗਵਰਨਰ ਆ, ਉਹਨੇ ਇਜਾਜ਼ਤ ਦਿੱਤੀ ਹੈ ਯੂਏਪੀਏ ਲਾਉਣ ਦੀ। ਉਹਨਾਂ ਉੱਤੇ ਜਿਹੜਾ ਯੂਏਪੀਏ ਲੱਗਿਆ, ਉਹਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ, ਔਰ ਯੂਏਪੀਏ ਜਿਹੜਾ ਕਾਨੂੰਨ ਹੈ, ਜਿਹੜਾ ਬਹੁਤ ਘਾਤਕ ਕਾਨੂੰਨ ਹੈ ਆਜ਼ਾਦ ਦੇਸ਼ ਲਈ, ਉਹਨੂੰ ਪੂਰੀ ਤਰ੍ਹਾਂ ਰੱਦ ਕਰਨ ਅਤੇ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਹੈ, ਉਹਨਾਂ 'ਚ ਜਿਹੜੀਆਂ ਸੋਧਾਂ ਕੀਤੀਆਂ, ਜਿਹੜੀਆਂ ਸੋਧਾਂ ਨਾਗਰਿਕਾਂ ਦੇ ਸੰਘਰਸ਼ਾਂ ਨੂੰ ਦਬਾਉਣ ਦਾ ਪੁਲਿਸ ਨੂੰ ਹੱਕ ਦਿੰਦੀਆਂ ਔਰ ਲਿਖਣ ਉੱਤੇ, ਬੋਲਣ ਉੱਤੇ ਪਾਬੰਦੀ ਲਾਉਂਦੀਆਂ, ਇਹ ਮਨੁੱਖੀ ਅਧਿਕਾਰਾਂ ਦੇ ਘਾਣ ਕਰਨ ਵਾਲੀਆਂ ਧਾਰਾਵਾਂ ਆ ਔਰ ਇਹ ਪੁਲਿਸ ਨੂੰ ਅਥਾਹ ਸ਼ਕਤੀਆਂ ਦਿੰਦੀਆਂ। ਜੇ ਕੋਈ ਕਾਨੂੰਨ ਪੁਲਿਸ ਨੂੰ ਅਥਾਹ ਸ਼ਕਤੀਆਂ ਦਿੰਦਾ, ਇਹਦਾ ਮਤਲਬ ਨਾਗਰਿਕ ਦੀਆਂ ਜਿਹੜੀਆਂ ਸ਼ਕਤੀਆਂ ਉਹ ਖੋਹ ਲਈਆਂ ਜਾਂਦੀਆਂ ਬਹੁਤ ਸਾਰੀਆਂ। ਇਹ ਕਾਨੂੰਨ ਇਸੇ ਤਰ੍ਹਾਂ ਆ ਔਰ ਇਹਨਾਂ ਨੂੰ ਅਸੀਂ ਫੌਰੀ ਰੱਦ ਕਰਨ ਦੀ ਮੰਗ ਕਰਦੇ ਹਾਂ। ਇਸ ਮੰਗ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲ ਹੈੱਡਕੁਆਟਰਾਂ ਉੱਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ ਔਰ ਐਸਡੀਐਮ ਰਾਹੀਂ, ਡੀਸੀ ਰਾਹੀਂ ਜਿਹੜਾ ਦੇਸ਼ ਦੇ ਰਾਸ਼ਟਰਪਤੀ ਆ, ਉਹਦੇ ਨਾਮ ਮੰਗ ਪੱਤਰ ਸੌਂਪੇ ਜਾ ਰਹੇ। ਮੰਗਾਂ ਨੂੰ ਲੈ ਕੇ ਅਸੀਂ ਵੀ ਡੀਸੀ ਸ਼ਹੀਦ ਭਗਤ ਸਿੰਘ ਨਗਰ ਨੂੰ ਇਹ ਮੰਗ ਪੱਤਰ ਸੌਂਪਿਆ ਹੈਗਾ ਰਾਸ਼ਟਰਪਤੀ ਦੇ ਨਾਂ। ਔਰ ਅਸੀਂ ਕੇਂਦਰ ਦੀ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਇਹ ਜਿਹੜੇ ਕਾਨੂੰਨ ਹੈ, ਇਹ ਰੱਦ ਕੀਤੇ ਜਾਣ, ਚਾਹੇ ਉਹ ਫੌਜਦਾਰੀ ਤਿੰਨ ਕਾਨੂੰਨ ਹੈ, ਚਾਹੇ ਯੂਏਪੀਏ ਆ, ਔਰ ਜਾਂ ਫਿਰ ਪ੍ਰੋਫੈਸਰ ਸ਼ੌਕਤ ਹੁਸੈਨ ਤੇ ਅਰੁੰਧਤੀ ਰਾਏ ਦੇ ਉੱਤੇ ਜਿਹੜਾ ਇਹ UAPA ਲਾਇਆ ਗਿਆ, ਉਹਨੂੰ ਰੱਦ ਕਰਨ ਦੀ ਮੰਗ ਕਰਦੇ ਹਾਂ ਔਰ ਜੇ ਮੰਗ ਰੱਦ ਨਾ ਕੀਤੇ ਗਏ ਤਾਂ ਇਹ ਸੰਘਰਸ਼ ਜਿਹੜਾ ਦੇਸ਼ ਵਿਆਪੀ ਔਰ ਬਹੁਤ ਤਿੱਖਾ ਉੱਠੇਗਾ, ਲੋਕ ਚੁੱਪ ਕਰਕੇ ਨਹੀਂ ਬੈਠਣਗੇ।